ਤਿਆਰ ਹੋ ਰਹੇ ਨੇ। ਸਰਸਾ ਨਦੀ ਛੇ ਸੱਤ ਦੀ ਦਰਮਿਆਨੀ ਰਾਤ, ਭਾਵ ਕਿ ਸੱਤ ਤਰੀਕ ਦਾ ਅੰਮ੍ਰਿਤ ਵੇਲਾ ਹੋ ਗਿਆ, ਵੈਰੀ ਚੜ ਕੇ ਆ ਰਿਹਾ ਤੇ ਗੁਰੂ ਕੇ ਲਾਲ ਜੰਗ ਕਰਨ ਵਾਸਤੇ ਤਿਆਰੀਆਂ ਇੰਜ ਕਰਦੇ।
ਲਲਕਾਰਾ ਦੇ ਕੇ ਤੇ ਬਾਬਾ ਜੀਵਨ ਸਿੰਘ ਜੀ ਕਹਿੰਦੇ, ਮਰਦਾਂ ਤੇ ਘੋੜਿਆਂ ਨੂੰ ਡਾਢੇ ਕੰਮ ਅਨੋਖੇ ਪੈਂਦੇ।
ਓ ਬਾਣੀ ਪੜਦੇ ਸਿੰਘਾਂ ਨੂੰ ਵੈਰੀ ਪਾ ਲੈਣ ਨਾ ਘੇਰੇ, ਉੱਠ ਜਲਦੀ ਸੁੱਖਾ ਸਿਆਂ ਵੈਰੀ ਵਧ ਨਾ ਸਕਣ ਅੰਗੇਰੇ।
ਲਲਕਾਰਾ ਦੇ ਕੇ ਤੇ ਬਾਬਾ ਜੀਵਨ ਸਿੰਘ ਜੀ ਕਹਿੰਦੇ, ਮਰਦਾਂ ਤੇ ਘੋੜਿਆਂ ਨੂੰ ਡਾਢੇ ਕੰਮ ਅਨੋਖੇ ਪੈਂਦੇ।
ਓ ਬਾਣੀ ਪੜਦੇ ਸਿੰਘਾਂ ਨੂੰ ਵੈਰੀ ਪਾ ਲੈਣ ਨਾ ਘੇਰੇ, ਉੱਠ ਜਲਦੀ ਸੁੱਖਾ ਸਿਆਂ ਵੈਰੀ ਵਧ ਨਾ ਸਕਣ ਅੰਗੇਰੇ।
ਓ ਦਲ ਚੜ ਕੇ ਆ ਗਏ ਨੇ, ਦੁਸ਼ਮਣ ਭੁੱਲ ਗਏ ਕਸਮਾਂ ਖਾ ਕੇ, ਵੈਰੀ ਦਲ ਰੋਕਣ ਲਈ ਉੱਠੋ ਤਲੀ ਤੇ ਸੀਸ ਟਿਕਾ ਕੇ।
ਓ ਦੁਸ਼ਮਣ ਦਾ ਹੜ ਆਇਆ, ਦੁਸ਼ਮਣ ਦਾ ਹੜ ਆਇਆ, ਰੋਕੋ ਕਰਕੇ ਵੱਡੇ ਜੇਰੇ, ਉੱਠ ਜਲਦੀ ਸੁੱਖਾ ਸਿਆਂ ਵੈਰੀ ਵਧ ਨਾ ਸਕਣ ਅੰਗੇਰੇ।
ਓ ਇੱਕ ਪਾਸੇ ਸਰਸਾ ਹੈ, ਇੱਕ ਪਾਸੇ ਸਰਸਾ ਹੈ, ਦੂਜੇ ਫੌਜਾਂ ਦੇ ਦਲ ਭਾਰੇ, ਚੁੰਮ ਕੇ ਤਲਵਾਰਾਂ ਨੂੰ ਰੋਕੋ ਕਰਕੇ ਹੱਥ ਕਰਾਰੇ।
ਕੋਈ ਰਸਤਾ ਬਚਿਆ ਨਾ, ਰੋਕੇ ਗਏ ਨੇ ਚਾਰ ਚੁਫੇਰੇ, ਉੱਠ ਜਲਦੀ ਸੁੱਖਾ ਸਿਆਂ ਵੈਰੀ ਵਧ ਨਾ ਸਕਣ ਅੰਗੇਰੇ।
ਓ ਕਲਗੀਧਰ ਦਾਤੇ ਨੇ ਸਾਨੂੰ ਜਿਊਣਾ ਦੱਸਿਆ ਮਰ ਕੇ, ਸਾਡੀ ਗਿਣਤੀ ਥੋੜੀ ਆ, ਰਹਿਣਾ ਨਹੀਂ ਵੈਰੀ ਤੋਂ ਡਰ ਕੇ।
ਧਰ ਸੀਸ ਤਲੀ ਤੇ ਜੀ ਅੱਜ ਕਰਨੇ ਹੱਥ ਚੰਗੇਰੇ, ਉੱਠ ਜਲਦੀ ਸੁੱਖਾ ਸਿਆਂ ਵੈਰੀ ਵਧ ਨਾ ਸਕਣ ਅੰਗੇਰੇ।
ਓ ਤੁਸੀਂ ਉਸ ਦੇ ਬੇਟੇ ਹੋ, ਤੁਸੀਂ ਉਸ ਦੇ ਬੇਟੇ ਹੋ, ਜਿਹੜਾ ਦਿੱਲੀੋਂ ਸੀਸ ਲਿਆਇਆ, ਨਾ ਡਰਿਆ ਮੁਸੀਬਤ ਤੋਂ, ਅਨੰਦਪੁਰ ਅਦਬ ਦੇ ਨਾਲ ਪਹੁੰਚਾਇਆ।
ਰੀਤ ਛੱਡਣੀ ਨਹੀਂ, ਸੇਵਾ ਕਰ ਗਏ ਵੱਡੇ ਵਡੇਰੇ, ਉੱਠ ਜਲਦੀ ਸੁੱਖਾ ਸਿਆਂ ਵੈਰੀ ਵਧ ਨਾ ਸਕਣ ਅੰਗੇਰੇ।
ਓ ਕਲਗੀਧਰ ਪ੍ਰੀਤਮ ਨੇ ਅੱਜ ਆ ਪਈ ਮੁਸੀਬਤ ਭਾਰੀ, ਜਿੰਦ ਲੇਖੇ ਲਾਵਾਂਗੇ ਲੜਨਾ ਇੱਕ ਡਾਮਣ ਸਾਰੀ।
ਅਸੀਂ ਪ੍ਰੀਤ ਨਿਭਾਉਣੀ ਹੈ, ਨਿਕਲੇ ਜਿੰਦ ਯਾਰ ਦੇ ਡੇਰੇ। ਉੱਠ ਜਲਦੀ ਸੁੱਖਾ ਸਿਆਂ, ਵੈਰੀ ਵਧ ਨਾ ਸਕਣ ਅੰਗੇਰੇ।
ਜਿੰਨਾ ਲੜਨਾ ਧਰਮ ਲਈ ਓ, ਜਿੰਨਾ ਲੜਨਾ ਧਰਮ ਲਈ, ਗਿਣਤੀ ਨਹੀਂ ਫੌਜ ਦੀ ਕਰਦੇ, ਭਾਵੇਂ ਲੱਖਾਂ ਵੈਰੀ ਨੇ, ਥੋੜੇ ਸਿੰਘ ਨਾ ਹਿੰਮਤੋਂ ਹਰਦੇ।
ਆ ਰੰਗਰੇਟੇ ਸਿੱਖ ਤੁਸੀਂ ਬਣ ਕੇ ਲੜੋ ਮੌਤ ਦੇ ਸੇਰੇ। ਉੱਠ ਜਲਦੀ ਸੁੱਖਾ ਸਿਆਂ, ਵੈਰੀ ਵਧ ਨਾ ਸਕਣ ਅੰਗੇਰੇ।
ਛਿੰਦਾ ਕਹੇ ਅਲੀਪੁਰੀਆ, ਉੱਠੇ ਸਿੰਘ ਜੈਕਾਰੇ ਲਾ ਕੇ, ਵਿੱਚ ਇੱਜੜ ਭੇਡਾਂ ਦੇ ਬੱਬਰ ਸ਼ੇਰ ਵਜੇ ਫਿਰ ਆ ਕੇ।
ਆਰੇ ਝੱਲਿਆ ਜਾਵੇ ਨਾ ਮੱਥੇ ਲਾਲ ਗੁਲਾਬੀ ਚਿਹਰੇ। ਉੱਠ ਜਲਦੀ ਸੁੱਖਾ ਸਿਆਂ, ਵੈਰੀ ਵਧ ਨਾ ਸਕਣ ਅੰਗੇਰੇ।
ਆ ਗਏ।